ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ ਜਿਸ ਕੋਲ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਹੈ। ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਪੰਜਾਬ ਸਰਕਾਰ ਨੇ ਸਰਹੱਦੀ ਇਲਾਕਿਆਂ ਨੂੰ ਐਂਟੀ ਡਰੋਨ ਸਿਸਟਮ ਦੇ ਨਾਲ ਲੈਸ ਕੀਤਾ ਹੈ। ਇਹ ਸਿਸਟਮ ਪਾਕਿਸਤਾਨ ਦੇ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਤੇ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਰੱਖਿਆ ਵਜੋਂ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ ਅੱਖ ਨਜ਼ਰ ਰੱਖੇਗੀ। ਐਂਟੀ ਡਰੋਨ ਸਿਸਟਮ ਸਰਹੱਦਾਂ ਦੀ ਰਾਖੀ ਕਰੇਗਾ ਤੇ ਸਰਹੱਦੋਂ ਪਾਰ ਆਉਂਦੇ ਨਸ਼ੇ ਅਤੇ ਹਥਿਆਰਾਂ ਦੀ ਤਸਕਰੀ ਤੇ ਰੋਕ ਲੱਗੇਗੀ।
ਐਂਟੀ ਡਰੋਨ ਸਿਸਟਮ ਜਿਹੜਾ ਲਾਂਚ ਕਰ ਰਹੇ ਹਾਂ, ਜਿਹਦਾ ਨਾਮ ਹੈ ਬਾਜ਼ ਅੱਖ। ਸੋ ਬਾਜ਼ ਦੀ ਅੱਖ ਜਿਹੜੀ ਹੈ, ਉਹ ਹਮੇਸ਼ਾ ਸਾਡੀ ਐਂਟੀ ਸੋਸ਼ਲ ਲੋਕਾਂ ਤੇ, ਸਮਾਜ ਵਿਰੋਧੀ ਅਨਸਰਾਂ ਤੇ ਰਹੂਗੀ, ਜਿਹਦੇ ਵਿੱਚ ਅਸੀਂ ਬੀਐਸਐਫ ਦੇ ਨਾਲ ਸਹਿਯੋਗ ਦੇ ਵਿੱਚ ਪਠਾਨਕੋਟ ਤੋਂ ਲੈ ਕੇ ਫਾਜ਼ਿਲਕਾ ਤੱਕ ਦੇ ਜਿਹੜੇ ਵੀ ਏਰੀਏ ਨੇ, ਸੈਕੰਡ ਲਾਈਨ ਆਫ ਡਿਫੈਂਸ, ਜਿਹੜੀ ਡਰੋਨ ਦੀ ਐਕਟੀਵਿਟੀ ਹੁੰਦੀ ਰਹਿੰਦੀ ਹੈ ਪਾਸਟ ਦੇ ਵਿੱਚ, ਉੱਥੇ ਇਹ ਸਿਸਟਮ ਜਿਹੜਾ ਹੈ ਲਗਾਤਾਰ ਆਪਣੀ ਬਾਜ਼ ਅੱਖ ਰੱਖੂਗਾ।
ਇਸ ਸਿਸਟਮ ਦੇ ਨਾਲ ਹੁਣ ਪੰਜਾਬ ਪੁਲਿਸ ਹੋਰ ਵੀ ਮਜ਼ਬੂਤ ਹੋ ਗਈ ਹੈ।
ਪੰਜਾਬ ਤੇ ਹਿਮਾਚਲ ਦੇ ਵੱਖ-ਵੱਖ ਖੇਤਰਾਂ ਵਿੱਚ ਲਗਾਤਾਰ ਬਰਸਾਤ ਪੈਣ ਮਗਰੋਂ ਜਿੱਥੇ ਪੰਜਾਬ ਦੇ ਵਿੱਚ ਵੱਡੀ ਆਫਤ ਜਿਹੜੀ ਆਈ ਹੈ, ਜੇਕਰ ਗੱਲ ਕੀਤੀ ਜਾਏ ਤੇ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ। ਉਸ ਵਾਧੇ ਪੱਧਰ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਏ ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਕਿ ਇਸ ਵਕਤ ਧੁੱਸੀ ਬੰਨ੍ਹ ਦੇ ਨਾਲ ਜਿਹੜਾ ਪਾਣੀ ਲੱਗਣਾ ਸ਼ੁਰੂ ਹੋ ਚੁੱਕਾ। ਪਰ ਜੇਕਰ ਗੱਲ ਕੀਤੀ ਜਾਵੇ, ਸੈਂਕੜੇ ਏਕੜ ਹੀ ਫਸਲ ਜਿਹੜੀ ਇਸ ਪਾਣੀ ਦੀ ਚਪੇਟ ਵਿੱਚ ਆਈ ਆ। ਸੋ ਗੱਲਬਾਤ ਕਰਾਂਗੇ ਕਿ ਜੋ ਪੌਂਗ ਡੈਮ ਦਾ ਪਾਣੀ ਤੇ ਚੱਕੀ ਬੈਂਕ ਦਾ ਪਾਣੀ ਜਿਹੜਾ ਛੱਡਿਆ ਜਾ ਰਿਹਾ, ਉਸ ਨੂੰ ਲੈ ਕੇ ਕੀ ਹਾਲਾਤ ਆ, ਮੁਕੇਰੀਆਂ ਤੋਂ ਲੈ ਕੇ ਕਪੂਰਥਲਾ ਤੱਕ ਜਾਣਕਾਰੀ ਕਰਾਂਗੇ ਸਾਂਝੀ। ਮੇਰੇ ਨਾਲ ਸਹਿਯੋਗੀ ਨਾਗਲਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਈ, ਕਿਵੇਂ ਦੇਖਦੇ ਹੋ ਜੋ ਹਾਲਾਤ ਬਣੇ ਆ ਬਰਸਾਤ ਤੋਂ ਲੈ ਕੇ, ਚੱਕੀ ਬੈਂਕ ਦਾ ਹੀ ਪਾਣੀ ਆ ਰਿਹਾ ਬਿਆਸ ਦਰਿਆ 'ਚ, ਬਿਆਸ ਦਰਿਆ ਦਾ ਪਾਣੀ ਤੇ ਆ ਹੀ ਰਿਹਾ ਪੋੜ।
ਜੀ, ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਜਿਹੜੀ ਲਗਾਤਾਰ ਪੰਜਾਬ ਦੇ ਵਿੱਚ ਬਾਰਿਸ਼ ਹੋ ਰਹੀ ਹੈ ਔਰ ਹਿਮਾਚਲ ਵਿੱਚ ਵੀ ਜਿਹੜੀ ਲਗਾਤਾਰ ਬਾਰਿਸ਼ ਹੋਈ ਹੈ, ਕਿਤੇ ਨਾ ਕਿਤੇ ਪੌਂਗ ਡੈਮ ਦਾ ਜਿਹੜਾ ਜਲ ਸਤਰ ਹੈ ਉਹ ਲਗਾਤਾਰ ਵਧਿਆ ਹੈ, ਜਿਸ ਦੇ ਕਾਰਨ ਫਿਲਹਾਲ ਜਿਹੜਾ ਅ, ਪੌਂਗ ਡੈਮ ਦੇ ਚੀਫ ਇੰਜੀਨੀਅਰ ਨੇ, ਉਹਨਾਂ ਵੱਲੋਂ ਵੀ ਕੱਲ੍ਹ ਇੱਕ ਬਿਆਨ ਜਾਰੀ ਕੀਤਾ ਗਿਆ, ਰਾਤ ਨੂੰ ਦੱਸਿਆ ਗਿਆ ਉਹਦੇ ਵਿੱਚ ਕਿ ਅਸੀਂ ਪੰਦਰਾਂ ਹਜ਼ਾਰ ਜਿਹੜਾ ਕਿਊਸਿਕ ਹੈ ਉਹ ਪਾਣੀ ਦਾ ਵਾਧਾ ਕਰ ਰਹੇ ਹਾਂ।
ਮਾਂ ਦੱਸ ਦਈਏ ਕਿ ਆਪਣੇ ਪੰਦਰਾਂ ਹਜ਼ਾਰ ਜਿਹੜਾ ਕਿਊਸਿਕ ਦਾ ਵਾਧਾ ਕਰਨਾ, ਉਹ ਕਿਤੇ ਨਾ ਕਿਤੇ ਬਿਆਸ ਦਰਿਆ ਦੇ ਵਿੱਚ ਹੀ ਪੈਣਾ। ਉਹ ਉਸ ਤੋਂ ਬਾਅਦ ਜਿਹੜੀ ਹਿਮਾਚਲ ਦੇ ਵਿੱਚ ਜਿਹੜੀ ਲਗਾਤਾਰ ਬਾਰਿਸ਼ਾਂ ਹੋ ਰਹੀਆਂ, ਉਸ ਦਾ ਵੀ ਪਾਣੀ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਬਿਆਸ ਦਰਿਆ ਦੇ ਵਿੱਚ ਪੈ ਰਿਹਾ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਹਿਮਾਚਲ ਵਿੱਚ ਇਸੇ ਤਰ੍ਹਾਂ ਦੀ ਬਾਰਿਸ਼ ਹੁੰਦੀ ਰਹੀ ਤਾਂ ਜਿਹੜਾ ਪੌਂਗ ਡੈਮ ਦਾ ਜਲ ਸਤਰ ਹੈ ਉਹ ਵੀ ਵਧਣਾ ਹੈ, ਤੇ ਉਸ ਤੋਂ ਬਾਅਦ ਜਿਹੜਾ ਚੱਕੀ ਦੇ ਪਠਾਨਕੋਟ ਦੇ ਚੱਕੀ ਦਰਿਆ ਦੇ ਵਿੱਚ ਜਿਹੜਾ ਪਾਣੀ ਉਹ ਵੀ ਬਿਆਸ ਦਰਿਆ ਦੇ ਵਿੱਚ ਆਊਗਾ। ਔਰ ਲਗਭਗ ਜੇ ਗੱਲ ਕਰੀਏ ਤਾਂ ਸਵਾ ਲੱਖ ਦੇ ਕਰੀਬ ਜਿਹੜਾ ਹੈਗਾ ਉਹ ਉਹ ਬਿਆਸ ਦਰਿਆ ਦੇ ਵਿੱਚ ਜਿਹੜਾ ਪਾਣੀ ਹੈ ਉਹ ਆਉਂਦਾ ਪਿਆ ਵਾ, ਇਸ ਲਈ ਕਿਉਂਕਿ ਚੱਕੀ ਦਰਿਆ ਔਰ ਪੌਂਗ ਡੈਮ ਤੋਂ ਲਗਭਗ ਜਿਹੜਾ ਪਝੱਤਰ ਹਜ਼ਾਰ ਕਿਊਸਿਕ ਜਿਹੜਾ ਪਾਣੀ ਉਹ ਛੱਡਿਆ ਜਾ ਰਿਹਾ। ਅਗਰ ਬਾਰਿਸ਼ ਹਿਮਾਚਲ ਵਿੱਚ ਇਸੇ ਤਰ੍ਹਾਂ ਹੁੰਦੀ ਰਹੀ ਤਾਂ ਹੋ ਸਕਦਾ ਕਿ ਨਿਚਲੇ ਏਰੀਏ ਦੇ ਜਿਹੜੇ ਲੋਕ ਨੇ ਉਹਨਾਂ ਲਈ ਪਰੇਸ਼ਾਨੀਆਂ ਜਿਹੜੀਆਂ ਹੋਰ ਖੜੀਆਂ ਹੋ ਜਾਣ।
ਆਪਾਂ ਦਰਸ਼ਕਾਂ ਨੂੰ ਥੋੜ੍ਹੀ ਜਾਣਕਾਰੀ ਸਾਂਝੀ ਕਰ ਸਕਦੇ ਕਿ ਜ਼ਿਆਦਾਤਰ ਇਸ ਪਾਣੀ ਦੇ ਕਰਕੇ ਕਿਹੜੇ ਕਿਹੜੇ ਪਿੰਡ ਪ੍ਰਭਾਵਿਤ ਆ, ਜਿਨ੍ਹਾਂ ਦੇ ਕਰਕੇ ਨੁਕਸਾਨ ਦਾ ਜਿਹੜਾ ਸਾਹਮਣਾ ਕਰਨਾ ਪਿਆ। ਬਹੁਤ ਥਾਵਾਂ ਤੋਂ ਜਿਹੜੀ ਕਿ ਧੁੱਸੀ ਬੰਨ ਜਿਹੜੇ ਕਿ ਪਾਣੀ ਦੀ ਚਪੇਟ 'ਚ ਆਉਣ ਕਰਕੇ ਜਿਹੜੇ ਟੁੱਟਦੇ ਨਜ਼ਰ ਆਏ।
ਇਹ ਦੱਸ ਦਈਏ ਕਿ ਆਪਣੇ ਪਿਛਲੇ ਕੱਲ੍ਹ ਹੀ ਹਲਕਾ ਮੁਕੇਰੀਆਂ ਦੇ ਪਿੰਡ ਹਲੇੜ ਤੇ ਉਹਦੇ ਨਾਲ ਦਾ ਇੱਕ ਪਿੰਡ ਹੋਰ ਸੀਗੇ ਕੁੱਲੀਆਂ I think, ਤੇ ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਗਾ ਉਹ ਰਾਤ ਚਾਰ ਚਾਰ ਫੁੱਟ ਦੇ ਕਰੀਬ ਜਿਹੜਾ ਗਾ ਉਹ ਪਾਣੀ ਵੜ ਗਿਆ ਸੀਗਾ। ਧੂਸੀ ਬੰਨ ਤਿੰਨ ਜਗ੍ਹਾ ਤੋਂ ਪਾੜ ਪੈ ਗਿਆ ਸੀਗਾ। ਉਸ ਤੋਂ ਬਾਅਦ ਆ ਜੀ ਅਸੀਂ ਟਾਂਡਾ ਹਲਕੇ ਦੇ ਵਿੱਚ, ਤੇ ਟਾਂਡਾ ਹਲਕੇ ਦੇ ਪਿੰਡ ਟਾਹਲੀ ਤੇ ਅਬਦੁੱਲਾਪੁਰ ਦੇ ਵਿੱਚ ਵੀ ਇਸ ਟਾਈਮ ਤੁਸੀਂ ਜਿੱਥੇ ਖੜੇ ਹੋ, ਤੁਸੀਂ ਪਿੱਛੇ ਹਾਲਾਤ ਦੇਖ ਹੀ ਸਕਦੇ ਹੋ ਕਿ ਲਗਭਗ ਜਿਹੜਾ ਹੈਗਾ ਉਹ ਪੰਜ ਸੌ ਮੀਟਰ ਦਾ ਦਾਇਰਾ ਜਿਹੜਾ ਹੈਗਾ ਉਹ ਬਿਆਸ ਦਰਿਆ ਨੇ ਅਪਣਾ ਲਿਆ।
ਜੇਕਰ ਗੱਲ ਕੀਤੀ ਜਾਵੇ ਤੇ ਕੀ ਲੱਗਦਾ ਕਿ ਜੇਕਰ ਬਰਸਾਤ ਜਿਵੇਂ ਕਿ ਲਗਾਤਾਰ ਦੋ ਤਿੰਨ ਦਿਨਾਂ ਤੋਂ ਪੈ ਰਹੀ ਹੈ, ਦੋ ਦਿਨ ਹੋਰ ਦੱਸੀ ਜਾ ਰਹੀ ਹੈ, ਕਿ ਆਉਣ ਵਾਲੇ ਹਾਲਾਤ ਜਿਹੜੇ ਆ ਕਿਸ ਤਰ੍ਹਾਂ ਦੇ ਹੋਣਗੇ ਜਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਜੇਕਰ ਪਾਣੀ ਦੇ ਬਚਾਅ ਦੇ ਕਾਰਜ?
ਜੀ, ਦੱਸ ਦਈਏ ਕਿ ਜਿਸ ਤਰੀਕੇ ਦੀ ਬਾਰਿਸ਼ ਰੁਕ ਰੁਕ ਕੇ ਲਗਾਤਾਰ ਹੋ ਰਹੀ ਹੈ ਪੰਜਾਬ ਦੇ ਵਿੱਚ, ਆਪਣੇ ਕੰਢੀ ਏਰੀਆ ਦਸੂਹਾ ਤੋਂ ਲੈ ਕੇ ਅਸੀਂ ਗੱਲ ਕਰੀਏ ਤਾਂ ਮੁਕੇਰੀਆਂ, ਦਸੂਹਾ, ਟਾਂਡਾ ਹਲਕੇ ਜਿਹੜੇ ਚੋਅ ਕਦੀ ਉਫਾਨ ਦੇ ਉੱਪਰ ਦੇਖੇ ਨਹੀਂ ਸੀਗੇ, ਪਾਣੀ ਆਉਂਦਾ ਦੇਖਿਆ ਨਹੀਂ, ਉਹ ਵੀ ਇਸ ਟਾਈਮ ਜਿਹੜੇ ਉਫਾਨ ਦੇ ਉੱਤੇ ਨੇ।
Thank you ਨਾਲ ਜੀ। ਇਹ ਸਨ ਸਾਡੇ ਸਹਿਯੋਗੀ ਨਾਗਲਾ ਸਾਹਿਬ, ਉਹਨਾਂ ਨਾਲ ਗੱਲਬਾਤ ਕੀਤੀ ਜਿਨ੍ਹਾਂ ਕੇ ਮਤਲਬ ਕਿ ਬਹੁਤ ਸਾਰੇ ਹੜ੍ਹ ਦੇ ਹਾਲਾਤਾਂ ਤੇ ਧੁੱਸੀ ਬੰਨ ਤੇ ਫਲੱਡ ਗੇਟ ਜਿਹੜੇ ਖੋਲ੍ਹੇ ਗਏ ਸੀ ਉਸ ਨੂੰ ਲੈ ਕੇ ਜਾਣਕਾਰੀ ਦਿੱਤੀ ਹੈ। ਮੇਰੇ ਪਿੱਛੇ ਦੇਖ ਸਕਦੇ ਹੋ ਇਸ ਵਕਤ ਪਿੰਡ ਅਬਦੁੱਲਾਪੁਰ 'ਚ ਖੜੇ, ਭਾਵੇਂ ਕਿ ਤੇਜ਼ ਹਵਾਵਾਂ ਚੱਲਦੀਆਂ ਪਈਆਂ ਪਰ ਪਾਣੀ ਜਿਹੜਾ ਆ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਰ ਦੂਸਰੇ ਪਾਸੇ ਜੋ ਹਾਲਾਤ ਦੇਖੇ ਜਾਣ ਤੇ ਹਾਲਾਤਾਂ ਦੇ ਚੱਲਦੇ ਜਿਹੜਾ ਕਿ ਪਾਣੀ ਦੇ ਕਾਰਨ ਕਰਕੇ ਜਿਹੜਾ ਕਿ ਲੋਕ ਤਾਂ ਘਰੋਂ ਬੇਘਰ ਹੈ, ਪਰ ਇਸ ਜਿੱਥੇ ਸੁਰੱਖਿਆ ਥਾਵਾਂ ਤੇ ਬੈਠੇ ਇੱਥੋਂ ਵੀ ਅਗਾਂਹ ਜਿਹੜਾ ਜਾਣਾ ਸ਼ੁਰੂ ਕਰ ਦਿੱਤਾ। ਜੇਕਰ ਹਾਲਾਤ ਦੇਖੇ ਜਾਣ ਤਾਂ ਹਾਲਾਤ ਜਿਹੜੇ ਆ ਬਹੁਤ ਹੀ ਨਾਜ਼ੁਕ ਨਜ਼ਰ ਆ ਰਹੇ, ਜਿਸ ਤੇ ਚੱਲਦਾ ਕਿ ਲੋਕ ਘਰੋਂ ਬੇਘਰ ਤੇ ਲੋਕਾਂ ਦੇ ਚੁੱਲ੍ਹੇ ਠੰਡੇ ਪੈਣ ਕਰਕੇ ਲੋਕ ਜਿਹੜੇ ਕਿ ਰੋਟੀ ਤੋਂ ਵੀ ਆਵਾਜ਼ਾਰ, ਭਾਵੇਂ ਕਿ ਸਮਾਜ ਸੇਵੀ ਸੰਸਥਾ ਵੱਲੋਂ ਔਰ ਗੁਰਦੁਆਰਾ ਸਾਹਿਬ ਵੱਲੋਂ ਉਹਨਾਂ ਨੂੰ ਲੰਗਰ ਦਾ ਪੁਖਤਾ ਇੰਤਜ਼ਾਮ ਕੀਤੇ ਗਏ, ਪਰ ਜੇ ਬਰਸਾਤ ਦੇ ਕਾਰਨ ਕਰਕੇ ਲੋਕਾਂ ਦਾ ਜਿਹੜਾ ਸੜਕਾਂ ਤੇ ਬੈਠਣਾ ਜਾਂ ਤੁਸੀਂ ਬਲ ਤੇ ਬੈਠਣਾ ਕਾਫੀ ਮੁਸ਼ਕਲ ਜਿਹੜਾ ਕਿ ਹੋਇਆ ਪਿਆ ਵਾ। ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।
ਪੰਜਾਬ ਤੇ ਹਿਮਾਚਲ ਦੇ ਵੱਖ-ਵੱਖ ਖੇਤਰਾਂ ਵਿੱਚ ਲਗਾਤਾਰ ਬਰਸਾਤ ਪੈਣ ਮਗਰੋਂ ਜਿੱਥੇ ਪੰਜਾਬ ਦੇ ਵਿੱਚ ਵੱਡੀ ਆਫਤ ਜਿਹੜੀ ਆਈ ਹੈ, ਜੇਕਰ ਗੱਲ ਕੀਤੀ ਜਾਵੇ ਤੇ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ। ਉਸ ਵਾਧੇ ਪੱਧਰ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਕਿ ਇਸ ਵਕਤ ਧੁੱਸੀ ਬੰਨ੍ਹ ਦੇ ਨਾਲ ਜਿਹੜਾ ਪਾਣੀ ਲੱਗਣਾ ਸ਼ੁਰੂ ਹੋ ਚੁੱਕਾ। ਪਰ ਜੇਕਰ ਗੱਲ ਕੀਤੀ ਜਾਵੇ ਸੈਂਕੜੇ ਏਕੜ ਹੀ ਫਸਲ ਜਿਹੜੀ ਇਸ ਪਾਣੀ ਦੀ ਚਪੇਟ ਵਿੱਚ ਆਈ ਆ। ਸੋ ਗੱਲਬਾਤ ਕਰਾਂਗੇ ਕਿ ਜੋ ਪੌਂਗ ਡੈਮ ਦਾ ਪਾਣੀ ਤੇ ਚੱਕੀ ਬੈਂਕ ਦਾ ਪਾਣੀ ਜਿਹੜਾ ਛੱਡਿਆ ਜਾ ਰਿਹਾ ਉਸ ਨੂੰ ਲੈ ਕੇ ਕੀ ਹਾਲਾਤ ਆ, ਮੁਕੇਰੀਆਂ ਤੋਂ ਲੈ ਕੇ ਕਪੂਰਥਲਾ ਤੱਕ ਜਾਣਕਾਰੀ ਕਰਾਂਗੇ ਸਾਂਝੀ। ਮੇਰੇ ਨਾਲ ਸਹਿਯੋਗੀ ਨਾਗਲਾ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਈ, ਕਿਵੇਂ ਦੇਖਦੇ ਹੋ ਜੋ ਹਾਲਾਤ ਬਣੇ ਆ ਬਰਸਾਤ ਤੋਂ ਲੈ ਕੇ, ਚੱਕੀ ਬੈਂਕ ਦਾ ਹੀ ਪਾਣੀ ਆ ਰਿਹਾ ਬਿਆਸ ਦਰਿਆ 'ਚ, ਬਿਆਸ ਦਰਿਆ ਦਾ ਪਾਣੀ ਤੇ ਆ ਹੀ ਰਿਹਾ ਪੌਂਗ ਡੈਮ?
ਜੀ, ਦੱਸ ਦਈਏ ਕਿ ਪਿਛਲੇ ਦੋ ਦਿਨਾਂ ਤੋਂ ਜਿਹੜੀ ਲਗਾਤਾਰ ਪੰਜਾਬ ਦੇ ਵਿੱਚ ਬਾਰਿਸ਼ ਹੋ ਰਹੀ ਹੈ ਔਰ ਹਿਮਾਚਲ ਵਿੱਚ ਵੀ ਜਿਹੜੀ ਲਗਾਤਾਰ ਬਾਰਿਸ਼ ਹੋਈ ਹੈ, ਕਿਤੇ ਨਾ ਕਿਤੇ ਪੌਂਗ ਡੈਮ ਦਾ ਜਿਹੜਾ ਜਲ ਸਤਰ ਹੈ ਉਹ ਲਗਾਤਾਰ ਵਧਿਆ ਹੈ, ਜਿਸ ਦੇ ਕਾਰਨ ਫਿਲਹਾਲ ਜਿਹੜਾ ਪੌਂਗ ਡੈਮ ਦੇ ਚੀਫ ਇੰਜੀਨੀਅਰ ਨੇ ਉਹਨਾਂ ਵੱਲੋਂ ਵੀ ਕੱਲ੍ਹ ਇੱਕ ਬਿਆਨ ਜਾਰੀ ਕੀਤਾ ਗਿਆ, ਰਾਤ ਨੂੰ ਦੱਸਿਆ ਗਿਆ ਉਹਦੇ ਵਿੱਚ ਕਿ ਅਸੀਂ ਪੰਦਰਾਂ ਹਜ਼ਾਰ ਜਿਹੜਾ ਕਿਊਸਿਕ ਹੈ ਉਹ ਪਾਣੀ ਦਾ ਵਾਧਾ ਕਰ ਰਹੇ ਹਾਂ। ਮੈਂ ਦੱਸ ਦਈਏ ਕਿ ਆਪਣੇ ਪੰਦਰਾਂ ਹਜ਼ਾਰ ਜਿਹੜਾ ਕਿਊਸਿਕ ਦਾ ਵਾਧਾ ਕਰਨਾ ਉਹ ਕਿਤੇ ਨਾ ਕਿਤੇ ਬਿਆਸ ਦਰਿਆ ਦੇ ਵਿੱਚ ਹੀ ਪੈਣਾ। ਉਹ ਉਸ ਤੋਂ ਬਾਅਦ ਜਿਹੜੀ ਹਿਮਾਚਲ ਦੇ ਵਿੱਚ ਜਿਹੜੀ ਲਗਾਤਾਰ ਬਾਰਿਸ਼ਾਂ ਹੋ ਰਹੀਆਂ, ਉਸ ਦਾ ਵੀ ਪਾਣੀ ਜਿਹੜਾ ਹੈਗਾ ਉਹ ਕਿਤੇ ਨਾ ਕਿਤੇ ਬਿਆਸ ਦਰਿਆ ਦੇ ਵਿੱਚ ਪੈ ਰਿਹਾ। ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਹਿਮਾਚਲ ਵਿੱਚ ਇਸੇ ਤਰ੍ਹਾਂ ਦੀ ਬਾਰਿਸ਼ ਹੁੰਦੀ ਰਹੀ ਤਾਂ ਜਿਹੜਾ ਪੌਂਗ ਡੈਮ ਦਾ ਜਲ ਸਤਰ ਹੈ ਉਹ ਵੀ ਵਧਣਾ ਹੈ, ਤੇ ਉਸ ਤੋਂ ਬਾਅਦ ਜਿਹੜਾ ਚੱਕੀ ਦੇ ਪਠਾਨਕੋਟ ਦੇ ਚੱਕੀ ਦਰਿਆ ਦੇ ਵਿੱਚ ਜਿਹੜਾ ਪਾਣੀ ਉਹ ਵੀ ਬਿਆਸ ਦਰਿਆ ਦੇ ਵਿੱਚ ਆਊਗਾ। ਔਰ ਲਗਭਗ ਜੇ ਗੱਲ ਕਰੀਏ ਤਾਂ ਸਵਾ ਲੱਖ ਦੇ ਕਰੀਬ ਜਿਹੜਾ ਹੈਗਾ ਉਹ ਉਹ ਬਿਆਸ ਦਰਿਆ ਦੇ ਵਿੱਚ ਜਿਹੜਾ ਪਾਣੀ ਹੈ ਉਹ ਆਉਂਦਾ ਪਿਆ ਵਾ, ਇਸ ਲਈ ਕਿਉਂਕਿ ਚੱਕੀ ਦਰਿਆ ਔਰ ਪੌਂਗ ਡੈਮ ਤੋਂ ਲਗਭਗ ਜਿਹੜਾ ਪਝੱਤਰ ਹਜ਼ਾਰ ਕਿਊਸਿਕ ਜਿਹੜਾ ਪਾਣੀ ਉਹ ਛੱਡਿਆ ਜਾ ਰਿਹਾ। ਅਗਰ ਬਾਰਿਸ਼ ਹਿਮਾਚਲ ਵਿੱਚ ਇਸੇ ਤਰ੍ਹਾਂ ਹੁੰਦੀ ਰਹੀ ਤਾਂ ਹੋ ਸਕਦਾ ਕਿ ਨਿਚਲੇ ਏਰੀਏ ਦੇ ਜਿਹੜੇ ਲੋਕ ਨੇ ਉਹਨਾਂ ਲਈ ਪਰੇਸ਼ਾਨੀਆਂ ਜਿਹੜੀਆਂ ਹੋਰ ਖੜੀਆਂ ਹੋ ਜਾਣ।
ਆਪਾਂ ਦਰਸ਼ਕਾਂ ਨੂੰ ਥੋੜ੍ਹੀ ਜਾਣਕਾਰੀ ਸਾਂਝੀ ਕਰ ਸਕਦੇ ਕਿ ਜ਼ਿਆਦਾਤਰ ਇਸ ਪਾਣੀ ਦੇ ਕਰਕੇ ਕਿਹੜੇ-ਕਿਹੜੇ ਪਿੰਡ ਪ੍ਰਭਾਵਿਤ ਆ, ਜਿਨ੍ਹਾਂ ਦੇ ਕਰਕੇ ਨੁਕਸਾਨ ਦਾ ਜਿਹੜਾ ਸਾਹਮਣਾ ਕਰਨਾ ਪਿਆ। ਬਹੁਤ ਥਾਵਾਂ ਤੋਂ ਜਿਹੜੀ ਕਿ ਧੁੱਸੀ ਬੰਨ੍ਹ ਜਿਹੜੇ ਕਿ ਪਾਣੀ ਦੀ ਚਪੇਟ 'ਚ ਆਉਣ ਕਰਕੇ ਜਿਹੜੇ ਟੁੱਟਦੇ ਨਜ਼ਰ ਆਏ।
ਇਹ ਦੱਸ ਦਈਏ ਕਿ ਆਪਣੇ ਪਿਛਲੇ ਕੱਲ੍ਹ ਹੀ ਹਲਕਾ ਮੁਕੇਰੀਆਂ ਦੇ ਪਿੰਡ ਹਲੇੜ ਤੇ ਉਹਦੇ ਨਾਲ ਦਾ ਇੱਕ ਪਿੰਡ ਹੋਰ ਸੀਗੇ ਕੁੱਲੀਆਂ I think, ਤੇ ਉਹਨਾਂ ਪਿੰਡਾਂ ਦੇ ਵਿੱਚ ਜਿਹੜਾ ਗਾ ਉਹ ਰਾਤ ਚਾਰ ਚਾਰ ਫੁੱਟ ਦੇ ਕਰੀਬ ਜਿਹੜਾ ਗਾ ਉਹ ਪਾਣੀ ਵੜ ਗਿਆ ਸੀਗਾ। ਧੂਸੀ ਬੰਨ ਤਿੰਨ ਜਗ੍ਹਾ ਤੋਂ ਪਾੜ ਪੈ ਗਿਆ ਸੀਗਾ। ਉਸ ਤੋਂ ਬਾਅਦ ਆ ਜੀ ਅਸੀਂ ਟਾਂਡਾ ਹਲਕੇ ਦੇ ਵਿੱਚ, ਤੇ ਟਾਂਡਾ ਹਲਕੇ ਦੇ ਪਿੰਡ ਟਾਹਲੀ ਤੇ ਅਬਦੁੱਲਾਪੁਰ ਦੇ ਵਿੱਚ ਵੀ ਇਸ ਟਾਈਮ ਤੁਸੀਂ ਜਿੱਥੇ ਖੜੇ ਹੋ ਤੁਸੀਂ ਪਿੱਛੇ ਹਾਲਾਤ ਦੇਖ ਹੀ ਸਕਦੇ ਹੋ ਕਿ ਲਗਭਗ ਜਿਹੜਾ ਹੈਗਾ ਉਹ ਪੰਜ ਸੌ ਮੀਟਰ ਦਾ ਦਾਇਰਾ ਜਿਹੜਾ ਹੈਗਾ ਉਹ ਬਿਆਸ ਦਰਿਆ ਨੇ ਅਪਣਾ ਲਿਆ।
ਜੇਕਰ ਗੱਲ ਕੀਤੀ ਜਾਵੇ ਤੇ ਕੀ ਲੱਗਦਾ ਕਿ ਜੇਕਰ ਬਰਸਾਤ ਜਿਵੇਂ ਕਿ ਲਗਾਤਾਰ ਦੋ ਤਿੰਨ ਦਿਨਾਂ ਤੋਂ ਪੈ ਰਹੀ ਹੈ, ਦੋ ਦਿਨ ਹੋਰ ਦੱਸੀ ਜਾ ਰਹੀ ਹੈ, ਕਿ ਆਉਣ ਵਾਲੇ ਹਾਲਾਤ ਜਿਹੜੇ ਆ ਕਿਸ ਤਰ੍ਹਾਂ ਦੇ ਹੋਣਗੇ ਜਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਜੇਕਰ ਪਾਣੀ ਦੇ ਬਚਾਅ ਦੇ ਕਾਰਜ ਨੂੰ
ਜੀ, ਦ- ਦੱਸ ਦਈਏ ਕਿ ਜਿਸ ਤਰੀਕੇ ਦੀ ਬਾਰਿਸ਼ ਰੁਕ ਰੁਕ ਕੇ ਲਗਾਤਾਰ ਹੋ ਰਹੀ ਹੈ ਪੰਜਾਬ ਦੇ ਵਿੱਚ, ਆਪਣੇ ਕੰਢੀ ਏਰੀਆ ਦਸੂਹਾ ਤੋਂ ਲੈ ਕੇ ਅਸੀਂ ਗੱਲ ਕਰੀਏ ਤਾਂ ਮੁਕੇਰੀਆਂ, ਅ, ਦਸੂਹਾ, ਟਾਂਡਾ ਹਲਕੇ ਜਿਹੜੇ ਅ, ਚੋਅ ਕਦੀ ਉਫਾਨ ਦੇ ਉੱਪਰ ਦੇਖੇ ਨਹੀਂ ਸੀਗੇ, ਪਾਣੀ ਆਉਂਦਾ ਦੇਖਿਆ ਨਹੀਂ, ਉਹ ਵੀ ਇਸ ਟਾਈਮ ਜਿਹੜੇ ਉਫਾਨ ਦੇ ਉੱਤੇ ਨੇ।
Thank you ਨਾਗਲਾ ਜੀ। ਇਹ ਸਨ ਸਾਡੇ ਸਹਿਯੋਗੀ ਅ, ਨਾਗਲਾ ਸਾਹਿਬ, ਉਹਨਾਂ ਨਾਲ ਗੱਲਬਾਤ ਕੀਤੀ ਜਿਨ੍ਹਾਂ ਕੇ ਮਤਲਬ ਕਿ ਬਹੁਤ ਸਾਰੇ ਹੜ੍ਹ ਦੇ ਹਾਲਾਤਾਂ ਤੇ ਤੁਸੀਂ ਬੰਨ ਤੇ ਫਲੱਡ ਗੇਟ ਜਿਹੜੇ ਖੋਲ੍ਹੇ ਗਏ ਸੀ ਉਸ ਨੂੰ ਲੈ ਕੇ ਜਾਣਕਾਰੀ ਦਿੱਤੀ ਹੈ। ਮੇਰੇ ਪਿੱਛੇ ਦੇਖ ਸਕਦੇ ਹੋ, ਇਸ ਵਕਤ ਪਿੰਡ ਅਬਦੁੱਲਾਪੁਰ 'ਚ ਖੜੇ, ਭਾਵੇਂ ਕਿ ਤੇਜ਼ ਹਵਾਵਾਂ ਚੱਲਦੀਆਂ ਪਈਆਂ ਪਰ ਪਾਣੀ ਜਿਹੜਾ ਆ ਰੁਕਣ ਦਾ ਨਾਮ ਨਹੀਂ ਲੈ ਰਿਹਾ। ਪਰ ਦੂਸਰੇ ਪਾਸੇ ਜੋ ਹਾਲਾਤ ਦੇਖੇ ਜਾਣ ਤੇ ਹਾਲਾਤਾਂ ਦੇ ਚੱਲਦੇ ਜਿਹੜਾ ਕਿ ਪਾਣੀ ਦੇ ਕਾਰਨ ਕਰਕੇ ਜਿਹੜਾ ਕਿ ਲੋਕ ਤਾਂ ਘਰੋਂ ਬੇਘਰ ਹੈ, ਪਰ ਇਸ ਜਿੱਥੇ ਸੁਰੱਖਿਆ ਥਾਵਾਂ ਤੇ ਬੈਠੇ ਇੱਥੋਂ ਵੀ ਅਗਾਂਹ ਜਿਹੜਾ ਜਾਣਾ ਸ਼ੁਰੂ ਕਰ ਦਿੱਤਾ। ਜੇਕਰ ਹਾਲਾਤ ਦੇਖੇ ਜਾਣ ਤਾਂ ਹਾਲਾਤ ਜਿਹੜੇ ਆ ਬਹੁਤ ਹੀ ਅਹ, ਨਾਜ਼ੁਕ ਨਜ਼ਰ ਆ ਰਹੇ, ਜਿਸ ਤੇ ਚੱਲਦਾ ਕਿ ਲੋਕ ਘਰੋਂ ਬੇਘਰ ਤੇ ਲੋਕਾਂ ਦੇ ਚੁੱਲ੍ਹੇ ਠੰਡੇ ਪੈਣ ਕਰਕੇ ਲੋਕ ਜਿਹੜੇ ਕਿ ਰੋਟੀ ਤੋਂ ਵੀ ਆਵਾਜ਼ਾਰ, ਭਾਵੇਂ ਕਿ ਸਮਾਜ ਸੇਵੀ ਸੰਸਥਾ ਵੱਲੋਂ ਔਰ ਗੁਰਦੁਆਰਾ ਸਾਹਿਬ ਵੱਲੋਂ ਉਹਨਾਂ ਨੂੰ ਲੰਗਰ ਦਾ ਪੁਖਤਾ ਇੰਤਜ਼ਾਮ ਕੀਤੇ ਗਏ, ਪਰ ਜੇ ਬਰਸਾਤ ਦੇ ਕਾਰਨ ਕਰਕੇ ਲੋਕਾਂ ਦਾ ਜਿਹੜਾ ਸੜਕਾਂ ਤੇ ਬੈਠਣਾ ਜਾਂ ਤੁਸੀਂ ਤੇ ਬੈਠਣਾ ਕਾਫੀ ਮੁਸ਼ਕਲ ਜਿਹੜਾ ਕਿ ਹੋਇਆ ਪਿਆ ਵਾ। ਤੁਸੀਂ ਦੇਖਦੇ ਰਹੋ Dainik Savera ਤੇ ਮੈਂ ਹਾਂ ਅੰਮ੍ਰਿਤਪਾਲ ਸਿੰਘ ਬਾਜਵਾ, ਟਾਂਡਾ ਉੜਮੁੜ।